ਮੈਂ ਬਲਕੀਸ਼ ਰਾਜ, BJP ਐਸਸੀ ਮੋਰਚਾ ਪੰਜਾਬ ਔਰ ਉਸ ਦੇ ਨਾਲ ਪ੍ਰਭਾਰੀ ਹੁਸ਼ਿਆਰਪੁਰ। ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਸਾਡੀ ਪਾਰਟੀ ਦੇ ਜਨਰਲ ਸਕੱਤਰ ਕਿਸਾਨ ਮੋਰਚਾ, ਉਹਨਾਂ ਦੇ ਨਾਲ ਜ਼ਿਲ੍ਹਾ ਮੋਰਚਾ, ਉਹਨਾਂ ਦੇ ਨਾਲ IT cell ਦੇ ਇਹ ਸਟੇਟ ਦੇ ਸਾਡੇ ਗੋਲਡੀ ਉੱਚੀ ਵਸੀ ਜੀ ਔਰ ਬਹੁਤ ਹੀ ਸਤਿਕਾਰਯੋਗ ਸਾਡੇ ਗੁਰਦੇਵ ਸਿੰਘ ਫੌਜੀ ਜੀ ਕਿਸਾਨ ਮੋਰਚੇ ਦੇ, ਔਰ ਨਾਲ ਹੀ ਸੰਤੋਖ ਸਿੰਘ ਜੀ ਔਰ ਅਮਰਜੀਤ ਸਿੰਘ ਤੇ ਬਹੁਤ ਹੀ ਸਤਿਕਾਰਯੋਗ ਸਾਡੇ ਹੋਰ ਐਸਸੀ ਭਾਈਚਾਰਾ ਮੋਰ ਐਸਸੀ ਮੋਰਚੇ ਦੇ ਕਾਰਜਕਰਤਾ, ਔਰ ਅਸੀਂ ਸਾਰੇ ਇਸ ਮਾੜੀ ਕ- ਹਰਕਤ ਦਾ ਵਿਰੋਧ ਕਰਦੇ ਹਾਂ। ਹਿੰਦੁਸਤਾਨ ਦੇ ਵਿੱਚ ਬਹੁਤ ਸਾਰੇ ਸਾਡੇ ਵੱਡੇ ਲੀਡਰ ਜੋ ਹੈ, ਉਹ ਸੰਵਿਧਾਨਕ ਜ਼ਿੰਮੇਵਾਰੀਆਂ ਨੂੰ ਭੁੱਲ ਗਏ ਹੈ। ਉਪ ਰਾਸ਼ਟਰਪਤੀ ਜੀ ਦੇ ਸ਼ਾਨ ਦੇ ਖਿਲਾਫ ਜੋ ਅੱਜ ਬੈਨਰਜੀ ਨੇ ਜਾਂ Rahul Gandhi ਜੀ ਨੇ ਕੀਤਾ ਹੈ, ਉਹ ਸਾਰਾ ਦੇਸ਼ ਸ਼ਰਮਸਾਰ ਹੈ ਉਸ ਦੇ ਲਈ। ਅਜਿਹੀਆਂ ਹਰਕਤਾਂ ਨਹੀਂ ਹੋਣੀਆਂ ਚਾਹੀਦੀਆਂ ਜੋ ਸੰਵਿਧਾਨ ਦੇ ਵਿਰੁੱਧ ਹੋਣ। ਇਹ ਸੰਵਿਧਾਨਕ ਅਹੁਦੇ ਹੈ, ਇਹਨਾਂ ਦੀ ਮਰਿਆਦਾ ਰੱਖਣੀ ਸਾਡੀ ਜ਼ਿੰਮੇਵਾਰੀ ਹੈ ਔਰ ਇਸ ਦੇ ਨਾਲ ਹੀ ਅਗਾਂਹ ਤੋਂ ਅਜਿਹੀ ਹਰਕਤ ਨਾ ਕੋਈ ਕੀਤੀ ਜਾਵੇ ਜਿਹਦੇ ਨਾਲ ਦੇਸ਼ ਦੇ ਵਿੱਚ ਬਦਅਮਨੀ ਫੈਲੇ ਔਰ ਦੇਸ਼ ਦੇ ਨਾਗਰਿਕ ਇਸ ਦਾ ਵਿਰੋਧ ਕਰਨ। ਅਜਿਹਾ ਨਹੀਂ ਚੰਗਾ ਲੱਗਦਾ।